ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। YouTube ਦੇ ਉੱਪਰ ਤੁਸੀਂ ਹਾਜ਼ਰ ਹੋ Weather by Saminder channel ਤੇ, ਤੇ ਮੌਸਮ ਦੀ ਜਾਣਕਾਰੀ ਸਾਂਝੀ ਕਰਾਂਗੇ ਜੀ। 29 ਅਗਸਤ ਤੋਂ ਲੈ ਕੇ 1 ਸਤੰਬਰ ਪੰਜਾਬ ਦਾ ਜੋ ਮੌਸਮ ਦੇ ਹਾਲਾਤ ਬਣ ਰਹੇ ਨੇ, ਉਹਦੇ ਵਿੱਚ ਕੀ ਕੀ ਅਪਡੇਟ ਸਾਹਮਣੇ ਆ ਰਹੀ ਹੈ, ਕਿਉਂਕਿ ਲਗਾਤਾਰ ਹੁਣ ਪੰਜਾਬ ਦੇ ਉੱਪਰ ਹੜ੍ਹਾਂ ਦਾ ਖਤਰਾ ਬਣਿਆ ਹੋਇਆ ਜੀ। ਸਤਲੁਜ ਪਾਣੀ ਛੱਲਾਂ ਮਾਰ ਰਿਹਾ ਜੀ, ਰਾਵੀ, ਬਿਆਸ, ਘੱਗਰ, ਬਹੁਤ ਹਾਲਾਤ ਮਾੜੇ ਹੋ ਚੁੱਕੇ ਨੇ ਪੰਜਾਬ ਦੇ। ਨੀਵੇਂ ਇਲਾਕਿਆਂ ਦੇ ਵਿੱਚ ਤਾਂ 5-5 ਫੁੱਟ ਵੀ ਪਾਣੀ ਦੇਖਣ ਨੂੰ ਮਿਲ ਰਿਹਾ। 25,000 ਏਕੜ ਦੱਸਿਆ ਜਾ ਰਿਹਾ ਕਿ ਪੰਜਾਬ ਦੇ ਵਿੱਚ ਫਸਲਾਂ ਤਬਾਹ ਹੋ ਚੁੱਕੀਆਂ ਨੇ ਅਤੇ ਪਾਣੀ ਦੀ ਮਾਰ ਥੱਲੇ ਕਈ ਇਲਾਕੇ ਅਜਿਹੇ ਨੇ ਜਿਨ੍ਹਾਂ ਵਿੱਚ ਕਣਕ ਵੀ ਨਹੀਂ ਬੀਜੀ ਜਾ ਸਕਦੀ, ਅਜਿਹੇ ਹਾਲਾਤ ਬਣੇ ਹੋਏ ਨੇ। ਰੱਬ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਪੰਜਾਬ ਦਾ ਮੌਸਮ ਜਲਦ ਠੀਕ ਹੋਵੇ। ਤੁਸੀਂ ਵੀ ਵਾਹਿਗੁਰੂ ਲਿਖਿਓ ਕਮੈਂਟ ਦੇ ਵਿੱਚ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਮੌਸਮ ਫਿਲਹਾਲ ਠੀਕ ਹੈ। ਪੂਰਬੀ ਸਿਸਟਮ ਬਣਦੇ ਹੋਏ ਦਿਖਾਈ ਦੇ ਰਹੇ ਨੇ, ਜੋ ਕਿ ਪੰਜਾਬ ਦੇ ਵਿੱਚ ਮੀਂਹ ਕਰਨਗੇ। ਤੁਸੀਂ ਵੀ ਕਮੈਂਟ ਕਰ ਸਕਦੇ ਹੋ, ਤੁਸੀਂ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਏ ਵਿੱਚ ਮੌਸਮ ਦੇ ਕੀ ਹਾਲਾਤ ਨੇ। ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਜ਼ਰੂਰ ਕਰੋ ਤੇ ਬਿਨਾਂ ਕਿਸੇ ਦੇਰੀ ਤੋਂ 29 ਤੋਂ 1 ਸਤੰਬਰ ਮੌਸਮ ਦੀ ਜਾਣਕਾਰੀ ਦੇਖ ਲੈਂਦੇ ਹਾਂ। 29 ਤਰੀਕ ਦੀ ਗੱਲ ਕਰੀ ਜਾਵੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਦੇ ਉੱਤਰ ਪੂਰਬੀ ਮਾਝੇ, ਦੁਆਬੇ ਦੇ ਅਤੇ ਪੁਆਧ ਦੇ ਕੁਛ ਕੁ ਇਲਾਕਿਆਂ ਵਿੱਚ ਮੀਂਹ ਹੈ। ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ, ਨਵਾਂਸ਼ਹਿਰ, ਹੁਸ਼ਿਆਰਪੁਰ ਅਤੇ ਮੋਹਾਲੀ ਦੇ ਇਲਾਕਿਆਂ ਵਿੱਚ ਮੀਂਹ ਦੇਖਣ ਨੂੰ ਮਿਲੇਗਾ। ਨਾਲ ਦੀ ਨਾਲ ਫਤਿਹਗੜ੍ਹ ਸਾਹਿਬ, ਪਟਿਆਲੇ ਦੇ ਵਿੱਚ ਵੀ ਮੀਂਹ ਦੇਖਣ ਨੂੰ ਮਿਲੇਗਾ ਜੀ। ਲੁਧਿਆਣੇ ਦਾ ਕੁਛ ਕੁ ਇਲਾਕਾ ਵੀ ਇਸ ਦੇ ਵਿੱਚ ਆਉਂਦਾ ਦਿਖਾਈ ਦੇ ਸਕਦਾ, ਜਿਸ ਦੇ ਕਾਰਨ ਆਪਾਂ ਕਹਿ ਸਕਦੇ ਹਾਂ ਕਿ 50% ਕੁ ਹਿੱਸਾ ਜਿਹੜਾ ਇਹ ਪੰਜਾਬ ਦੇ ਵਿੱਚ ਭਾਰੀ ਮੀਂਹ ਦੇ ਅੰਦਰ ਰਹੇਗਾ। ਬਾਕੀ ਇਹ ਵਾਲੀ ਜਿੰਨੀ ਵੀ ਬੈਲਟ ਹੈ, ਮਾਲਵੇ ਦੀ ਕਹਿ ਲਈਏ, ਤਰਨਤਾਰਨ ਤੋਂ ਫਿਰੋਜ਼ਪੁਰ ਤੱਕ ਦੀ ਬੈਲਟ, ਫਾਜ਼ਿਲਕਾ, ਮੁਕਤਸਰ, ਫਰੀਦਕੋਟ, ਇਹਨਾਂ ਵਿੱਚ ਮੀਂਹ ਘੱਟ ਹੈ, ਬੂੰਦਾਬਾਂਦੀ ਦੇਖਣ ਨੂੰ ਮਿਲ ਸਕਦੀ ਹੈ। ਇਸ ਤੋਂ ਅੱਗੇ ਜਾਈਏ ਤਾਂ 30 ਤੋਂ ਲੈ ਕੇ 31 ਅਗਸਤ ਦੇ ਵਿੱਚ, 30 ਅਗਸਤ ਅਗਰ ਗੱਲ ਕਰੀਏ ਤਾਂ ਇਹਨਾਂ ਇਲਾਕਿਆਂ ਵਿੱਚ ਹਲਕਾ ਦਰਮਿਆਨਾ ਮੀਂਹ ਦੇਖਣ ਨੂੰ ਮਿਲੇਗਾ। ਫਿਰ ਤੋਂ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਹੁਸ਼ਿਆਰਪੁਰ, ਰੂਪਨਗਰ ਅਤੇ ਮੋਹਾਲੀ ਵਿੱਚ ਮੀਂਹ ਦੀ ਉਮੀਦ ਜ਼ਿਆਦਾ ਹੈ। ਬਾਕੀ ਪੰਜਾਬ ਦੇ ਵਿੱਚ ਅਗਰ ਗੱਲ ਕਰੀਏ ਤਾਂ ਉਮੀਦ ਘੱਟ ਹੈ, ਬੱਦਲਵਾਈ ਬਣੀ ਰਹੇਗੀ। ਤਾਪਮਾਨ ਜਿਹੜੇ ਨੇ ਉਹ 30 ਡਿਗਰੀ ਦੇ ਨੇੜੇ ਤੇੜੇ ਰਹਿਣਗੇ। 28 ਤੋਂ ਲੈ ਕੇ 32 ਡਿਗਰੀ ਤਾਪਮਾਨ ਪੰਜਾਬ ਦਾ ਬਣਿਆ ਰਹੇਗਾ, ਜਿਸ ਦੇ ਹਾਲਾਤ ਜਿਹੜੇ ਨੇ ਉਹ ਅੰਡਰ ਕੰਟਰੋਲ ਹੀ ਨੇ ਫਿਲਹਾਲ। ਅਗਰ ਜ਼ਿਆਦਾ ਪਾਣੀ ਨਹੀਂ ਆਉਂਦਾ, ਜ਼ਿਆਦਾ ਭਾਰੀ ਬਰਸਾਤ ਨਹੀਂ ਹੁੰਦੀ ਤਾਂ ਹਾਲਾਤ ਕੰਟਰੋਲ ਵਿੱਚ ਹੋ ਸਕਦੇ ਨੇ। ਅਗਰ ਜ਼ਿਆਦਾ ਲਗਾਤਾਰ ਮੀਂਹ ਪਿਆ ਤਾਂ ਨੁਕਸਾਨ ਹੋ ਸਕਦਾ, ਕਿਉਂਕਿ ਲਗਾਤਾਰ ਵਰਖਾ ਦੇਖਣ ਨੂੰ ਮਿਲ ਰਹੀ ਹੈ 4 ਸਤੰਬਰ ਤੱਕ। ਅਤੇ ਜਿਸ ਦੇ ਸਿੱਟੇ ਵਜੋਂ 31 ਤਰੀਕ ਦੀ ਅਗਰ ਗੱਲ ਕਰੀਏ, 31 ਤਰੀਕ ਨੂੰ ਵੀ ਸੇਮ ਹਾਲਾਤ ਨੇ। ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ ਅਤੇ ਫਤਿਹਗੜ੍ਹ ਸਾਹਿਬ ਦੇ ਇਲਾਕਿਆਂ ਦੇ ਵਿੱਚ ਫਿਰ ਤੋਂ ਵਰਖਾ ਹੈ ਜੀ। ਯਾਨੀ ਕਿ ਤਿੰਨੋਂ ਸਾਡੇ ਦਰਿਆ, ਜਿਹਦੇ ਵਿੱਚ ਰਾਵੀ ਹੋ ਗਿਆ, ਸਤਲੁਜ ਹੋ ਗਿਆ ਜੀ ਅਤੇ ਬਿਆਸ ਹੋ ਗਿਆ ਨਾਲ ਦੀ ਨਾਲ, ਅਤੇ ਇੱਕ ਨਦੀ ਆਪਣੀ ਜਿਹੜੀ ਕਹਿ ਲਈਏ ਘੱਗਰ, ਉਹਦੇ ਵਿੱਚ ਵੀ ਕਿਤੇ ਨਾ ਕਿਤੇ ਪਾਣੀ ਵੱਧਦਾ ਹੋਇਆ ਦਿਖਾਈ ਦੇ ਰਿਹਾ, ਕਿਉਂਕਿ ਉਹ ਸਾਰਿਆਂ ਦਾ ਏਰੀਆ ਇੱਥੋਂ ਹੀ ਹੈ, ਇੱਥੋਂ ਹੀ ਨਿਕਲਦੇ ਨੇ ਜੀ ਉਹ। ਅਤੇ ਇਹਨਾਂ ਏਰੀਆ ਦੇ ਵਿੱਚੋਂ ਪਾਣੀ ਜਦੋਂ ਵੱਧਦਾ ਹੈ ਤਾਂ ਉਹਨਾਂ ਦੇ ਵਿੱਚ ਲੈਵਲ ਵੱਧ ਜਾਂਦਾ ਅਤੇ ਹੇਠਲੇ ਪਾਸੇ ਇਹਨਾਂ ਇਲਾਕਿਆਂ ਦੇ ਵਿੱਚ ਮਾਰ ਦੇਖਣ ਨੂੰ ਮਿਲਦੀ ਹੈ ਅਤੇ ਮਾਰ ਸਾਨੂੰ ਪੰਜਾਬ ਦੇ ਉੱਪਰ ਹੜ੍ਹਾਂ ਦੀ ਦੇਖਣ ਨੂੰ ਮਿਲ ਸਕਦੀ ਹੈ। ਆਖਰੀ 1 ਸਤੰਬਰ ਦੀ ਅਗਰ ਗੱਲ ਕਰੀ ਜਾਵੇ ਤਾਂ ਹਾਲਾਤ ਫਿਰ ਇਹਦੇ ਵਿੱਚ ਥੋੜ੍ਹੇ ਜਿਹੇ ਹੋਰ ਖਰਾਬ ਹੋ ਰਹੇ ਨੇ। ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ, ਫਤਿਹਗੜ੍ਹ ਸਾਹਿਬ ਦੇ ਨਾਲ ਨਾਲ ਪਟਿਆਲੇ ਵਿੱਚ ਵੀ ਤਗੜੀ ਕਾਰਵਾਈ ਮੀਂਹ ਦੀ ਦੇਖਣ ਨੂੰ ਮਿਲ ਸਕਦੀ ਹੈ, ਯਾਨੀ ਕਿ ਘੱਗਰ ਨਦੀ ਦੇ ਵਿੱਚ ਵੀ ਆਉਂਦੇ ਦਿਨਾਂ ਵਿੱਚ ਪਾਣੀ ਵੱਧਦਾ ਹੋਇਆ ਦਿਖਾਈ ਦੇ ਸਕਦਾ, ਜੋ ਕਿ ਫਿਲਹਾਲ ਕੰਟਰੋਲ ਵਿੱਚ ਹੈ। ਘੱਗਰ ਅੱਧੀ ਚੱਲ ਰਹੀ ਹੈ, ਜੋ ਤਾਜ਼ਾ ਇਮੇਜ ਸਾਨੂੰ ਮੇਰੇ ਦਰਸ਼ਕ ਵੀਰਾਂ ਨੇ ਸਾਂਝੇ ਕੀਤੀ ਸੀ ਕਿ ਘੱਗਰ ਹਲੇ ਅੱਧੀ ਚੱਲ ਰਹੀ ਹੈ ਜੀ। ਅਤੇ ਅਗਰ ਗੱਲ ਕਰੀਏ ਤਾਂ ਪਠਾਨਕੋਟ ਤੋਂ ਹਾਲਾਤ ਖਰਾਬ ਨੇ, ਗੁਰਦਾਸਪੁਰ ਵਿੱਚ ਹਾਲਾਤ ਖਰਾਬ ਨੇ, ਸਤਲੁਜ ਦਾ ਪਾਣੀ ਵੀ ਅਗਰ ਗੱਲ ਕਰੀਏ ਤਾਂ ਉਹ ਵੀ ਨੁਕਸਾਨ ਪਹੁੰਚਾ ਰਿਹਾ ਬਹੁਤ ਸਾਰੇ ਇਲਾਕੇ ਵਿੱਚ, ਰਾਵੀ ਦਾ ਵੀ, ਬਿਆਸ ਦਾ ਵੀ। ਅਤੇ ਰੱਬ ਅੱਗੇ ਅਰਦਾਸ ਕਰਦੇ ਆ ਕਿ ਮੌਸਮ ਜਲਦ ਜਲਦ ਠੀਕ ਹੋਵੇ। ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਦਿਓ। ਅਗਲੀ ਜਾਣਕਾਰੀ ਲੈ ਕੇ ਜਲਦ ਹਾਜ਼ਰ ਹੋਵਾਂਗੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।